डीसी दफ्तर ਦੇ ਕੋਲੋਂ ਜੀ ਮੈਂ ਤੁਹਾਨੂੰ ਹੋਈ ਆ ਮੇਰੀ ਲੋੜ ਪੈਣੀ ਆ ਤੁਹਾਨੂੰ ਦਗਾ ਤਸਵੀਰਾਂ ਦੇਖੋ ਤੁਸੀਂ ਡੀਸੀ ਦਫਤਰ ਦੀ ਆ ਨਾਲ ਕੋਈ ਕੋਈ ਉਹਦੀ ਫੋਟੋ ਚਾਲ ਕਰਾ ਲਿਆ ਜਾਣੀ ਹੈ ਜੀ ਪੰਜ ਕਰਾ ਲਿਆ ਚਲ ਚਲਦੀ ਇੱਕ ਮਿੰਟ ਥੋੜਾ ਹੋਰ ਜਲਦੀ ਹੋ ਜੀ ਡੀਸੀ ਉਹ ਜਲਦੀ 15 ਮੰਗੇ ਜੀ 15 ਮੰਨੂ ਜੀ ਜੇ ਚੱਲਦੀ ਡੀਸੀ ਦਫਤਰ ਜੀ ਅਸੀਂ ਇਹ ਦੇਖ ਰਹੇ ਹਾਂ ਬਰਦਾਸ ਪੁਲੀਆਂ 1 ਮਿੰਟ 40 ਮਿੰਟ 15 ਮਿੰਟ ਮੈਨੂੰ ਡੀਸੀ ਨੂੰ ਤੋਕੇ ਇੱਥੇ ਜਲਦਪਤਾ ਦੀ ਜਾਣ ਆ ਗਿਆ ਨੂੰ ਕੋਕੇ ਤੁਹਾਨੂੰ ਪੜ ਕੇ ਬਾਹਰ ਦੱਸਦੇ ਵੱਡੇ ਬਾਦ ਨੂੰ ਪੁੱਤ ਪੜਾਵਾ ਲਾ ਦੇ ਮਾਰਦੇ ਉਹਨੂੰ ਬਾਹਰ ਇਹ ਸਾਡਾ ਦਫਤਰ ਸਰ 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 ਦੇਖੋ ਇਹਦੇ ਪਿਓਰਾ ਦਫਤਰ ਨਹੀਂ ਡੀਸੀ ਦਾ ਅਬਲੀ ਦਾ ਦਫਤਰ ਹੀ ਪਬਲਿਕ ਦੇ ਨੁਮਾਇੰਦੇ ਆ ਮੈਨੂੰ ਕਹਿ ਕੱਢ ਕੇ ਦੱਸੇ ਇਹ ਜਿਹੜਾ ਪਰਚਾ ਦੇਣਾ ਦਰਿਆ 'ਤੇ ਬੈਠੇ ਨਾਲੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਨਾ ਬਾਰ ਮਾਮਾ ਲੱਗਦਾ ਬਾਅਦ ਤੇ ਜਿੰਦਾ ਹੱਥ ਮਾਰਦੇ ਜਦਾਂ ਨਵੇਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਇੱਕ ਮਿੰਟ ਨਾਲੇ ਕਰਿਆ ਗਿਆ ਕਿਹੜਾ ਬੰਬ ਚੱਲ ਜਾਣਾ ਸਾਡੇ ਤੇ ਇਹਦੀ ਇੱਕ ਸੁਣੋ ਇਥੋਂ ਡੀਡੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ ਸਰ ਹਾਂ ਜੀ ਸ਼ਰੀਆਮੀ ਕਹਤੋ ਆ ਮੁਕੇ ਅਸੀ ਜੀ ਧੱਕਾ ਕਰਨਾ ਅਸੀਂ ਕਿਸੇ ਨੂੰ ਖਰੋਣ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤਾਂ ਸਾਡੇ ਕੋਲ ਜੋੜ ਤਾਪੂ ਬਾਜਵਾ ਸਾਹਿਬ ਛੱਡੋ ਇਹਦਾ ਗੱਲਾਂ ਨੂੰ ਕੱਲ੍ਹ ਸਵੇਰ ਕੱਢ ਕੇ ਦੱਸਿਓ ਕਦੋਂ ਕਦੋਂ ਵੀ ਬਾਹਰ ਆ ਕੇ